ਅੱਛਾ।
ਤੁਸੀਂ ਇਹ ਦੱਸੋ ਵੀ ਮੈਂ ਜਿਹੜੀ ਤੁਹਾਡੀ ਰਿਕੁਆਇਰਮੈਂਟ ਕਰਦਾ, ਉਹ ਤੁਸੀਂ ਚੀਜ਼ ਦਵੋ।
ਉਹ ਤੇ ਵੀਰੇ ਤੂੰ ਮੈਨੂੰ ਉਹ ਉੱਥੋਂ ਤਰਾਉਂਦੇ ਆ।
ਓ ਯਾਰ, ਉਹ ਉੱਥੋਂ ਤਰਾਉਣਾ, ਟੀਬੀ ਆ ਤੈਨੂੰ, ਪੋਲੀਓ ਹੋਇਆ ਵਾ? ਦੁਕਾਨ ਵਾਲੇ ਦਿਖਾਉਂਦੇ ਨਹੀਂ ਵੀ ਲੈ ਕੇ ਵੀ ਆਓ ਫਿਰੋ।
ਇਹਨਾਂ ਨਹੀਂ।
ਤੂੰ ਨਾ ਐਡੀ ਵੱਡੀ ਦੁਕਾਨ ਪਾ ਤੂੰ।
ਨਹੀਂ ਬਹਾ, ਆਹ ਵੇਖ ਲਓ।
ਉੱਥੋਂ ਤੁਰਿਆ ਵਾਂ ਤੇ ਤੇਰਾ ਰਿਕਸ਼ਾ ਕਰਾਉਣਾ ਪਿਆ ਤੈਨੂੰ। ਮੈਂ ਨਾ ਕਦੀ ਵੀ ਮੈਂ ਨਾ ਅਫੋਰਡ ਨਹੀਂ ਕਰਦਾ, ਲੇਕਿਨ ਮੈਂ ਆਪਣੇ ਬੱਚਿਆਂ ਵਾਸਤੇ ਨਾ, ਜਿਹੜਾ ਮੇਰੇ ਬੱਚਿਆਂ ਨੂੰ ਉਹਨਾਂ ਨੇ ਇੱਥੋਂ ਗਿੱਚੀ ਹੱਥ ਦੇ ਕੇ ਕੱਢਿਆ ਨਾ ਇੰਜ।
ਮੈਨੂੰ ਕਾਹਲੀ ਕੱਢ ਰਿਹਾ?
ਉਹ ਮੈਂ ਦੱਸਿਆ ਭਾਈ, ਮੈਂ ਦੱਸਿਆ ਵਾ ਵੀ ਜਿੱਦਾਂ ਉਹਨਾਂ ਨੇ
ਤੇਰੇ ਬੱਚਿਆਂ ਨੂੰ ਕੱਢਿਆ, ਤੇਰੇ ਬੱਚੇ ਬਦਤਮੀਜ਼ ਹੋਣਗੇ ਤੇ ਕੱਢਿਆ ਉਹਨਾਂ ਨੇ।
ਬਦਤਮੀਜ਼ ਕੀ ਐ? ਕੀ ਉਹਨਾਂ ਨੇ ਕਰ ਲਿਆ? carpet ਤੇ ਪੈਰ ਰੱਖ ਗਿਆ ਤੇ।
carpet ਤੇ ਹੋ ਸਕਦਾ ਮਿੱਟੀ ਘੱਟਾ ਹੋਵੇ ਅਗਲੇ ਦੇ ਘਰ। ਇਹ ਯਕੀਨ ਕਰੋ।
ਅੱਛਾ ਜੀ।
ਇਹਦੇ ਚ ਸਾਰੇ ਹੀ ਨੇ ਮੈਚ ਹੋਣਗੇ, ਸਿਲਵਰ ਵੀ, ਬਲੈਕ ਵੀ, ਰੈੱਡ ਵੀ, ਸਾਰਾ ਹੀ ਇਹਦੇ ਚ ਆ ਜਾਏਗਾ ਤੁਹਾਡਾ।
ਆਹ ਮੈਨੂੰ ਕੁਛ ਠੀਕ ਲੱਗਦਾ, ਲੇਕਿਨ ਨਾ
ਸ਼ੁਕਰ ਆ ਮੇਰੇ ਮਾਲਕਾ, ਇਹਨੂੰ ਕੁਛ ਠੀਕ ਲੱਗਾ।
ਭਾਜੀ, ਆਹ ਠੀਕ ਆ, ਲੇਕਿਨ ਆਹ ਦੇਖੋ ਨਾ, ਸਪਾਟ ਜਿਹਾ ਬਣਿਆ ਵਾ ਏਦਾਂ ਨਾ ਰਾਹ ਤੇ, ਇੱਥੇ ਜੋ ਚਾਹ ਰੁੜ੍ਹ ਜੇ ਬੰਦੇ ਦੀ, ਹਾਂ, ਤੇ ਕੀ ਕਰੇ ਫੇਰ?
ਦੋ ਰਸ ਲੈ ਕੇ ਤੇ ਕੋਲ ਬਹਿ ਜਾਵੇ।
ਕੀ?